ਅਸੀਂ ਵੀ ਜਵਾਕ ਛੱਡ ਕੇ ਆਏ ਹੁਣ ਅਸੀਂ ਤਾਂ।
ਸਾਰੇ।
ਇਹ ਤਾਂ ਜਾਓ, ਅੱਗੇ ਤਾਂ ਜਿਹੜੇ ਅੱਗੇ ਅਸੀਂ ਜਾਣਾ ਇੱਥੇ ਤਾਂ ਨਹੀਂ। ਅੱਗੇ ਜਾਣਾ ਤਾਂ ਬੱਸ ਡਰਾਈਵਰ ਨੂੰ। ਕਣਕਾਂ ਕਿੱਲੇ ਆ ਗਏ, ਚਲੋ ਕਣਕ ਤਾਂ ਫਿਰ ਬਣਦੀ, ਚਲ ਬੱਚੇ ਵੀ ਕਹਿੰਦੇ ਉਹ ਹੁਣ ਕਿਸੇ ਦਾ ਰੋਜ਼ ਦਾ ਹੈਗਾ।
ਕੀ ਗੱਲ, ਉਹ ਲੋਕ ਪਾਕਿਸਤਾਨ ਚੋਂ ਤਾਂ ਨਹੀਂ ਆਏ? ਇਹਨਾਂ ਨੂੰ ਤੁਸੀਂ ਡੋਬਣ ਦਾ ਠੇਕਾ ਲਿਆ? ਢਾਣੀ ਜਦੋਂ ਅੱਗੇ ਡਾਫ ਲੱਗ ਜੂਗੀ ਤਾਂ ਆਪਾਂ ਨੂੰ ਪਤਾ ਮਗਰਲੀਆਂ ਢਾਣੀਆਂ ਡੁੱਬਣਗੀਆਂ, ਜ਼ਮੀਨਾਂ ਵੀ ਡੁੱਬਣਗੀਆਂ। ਜਿਹੜੇ ਲੋਕ ਘਰਾਂ 'ਚ ਬੈਠੇ, ਮੈਂ ਕਹਾਂਗਾ ਉਹ ਵੀ ਨਿਕਲਣ ਬਾਹਰ ਆ ਕੇ, ਕਿਉਂਕਿ ਅੱਜ ਜੇ ਉਹ ਕਹਿੰਦਾ ਮੇਰਾ ਕਿੱਲੇ 'ਚ ਤਾਂ ਪਾਣੀ ਹੈ ਨਹੀਂ, ਕੱਲ ਨੂੰ ਤੇਰੇ ਕਿੱਲੇ 'ਚ ਵੀ ਆਊਗਾ, ਸ਼ਹਿਰ ਨੂੰ ਵੀ ਜਾਊਗਾ ਪਾਣੀ। ਜਦੋਂ ਓਵਰ ਪਾਣੀ ਹੋਇਆ ਤਾਂ ਜਾਊਗਾ, ਕਿਉਂਕਿ ਸੇਮ ਨਾਲੇ ਬਣੇ ਆ, ਸੇਮ ਦਾ ਪਾਣੀ ਕੱਢਣ ਲਈ। ਜੇ ਅੱਗੋਂ ਥਾਂ ਹੀ ਕੋਣੀ ਪਾਣੀ ਨਿਕਲਣ ਦੀ ਤੇ ਹੱਲ ਕੀ ਹੋਊਗਾ ਦੱਸੋ? ਸਾਡਾ ਮੰਤਵ ਨਹੀਂ ਸੀ ਸੜਕ ਰੋਕਣਾ, ਪਰ ਕਰੀਏ ਕਿ ਜਦੋਂ ਪ੍ਰਸ਼ਾਸਨ ਸਾਥ ਹੀ ਨਹੀਂ ਦਿੰਦਾ। ਇੱਕ ਪਾਸੇ ਹੜ੍ਹ ਆਏ ਪਏ ਆ, ਜਿੱਥੇ ਨਹੀਂ ਹੜ੍ਹ ਆਏ ਉੱਥੇ ਹੜ੍ਹ ਲਿਆਉਣ ਨੂੰ ਫਿਰਦੇ ਆ ਆਪਾਂ। ਮੁੜ ਕੇ ਆਪਾਂ ਮੁਆਵਜ਼ੇ ਲੈ ਕੇ ਚੱਕੀ ਫਿਰਾਂਗੇ। ਤੇ ਅੱਜ ਹੀ ਆ ਮਸ਼ੀਨ ਨੂੰ ਕਹਿਣਾ ਫੰਡ ਪਾਸ ਕਰਾਓ, ਇਹਨਾਂ ਨੂੰ ਪੈਸੇ ਕਰਾਓ ਤੇ ਕੰਮ ਕਰਾਓ। ਮੈਂ ਐਮਐਲਏ ਗੋਲਡੀ ਨੂੰ ਕਹਾਂਗਾ, ਬੱਲੂਆਣਾ ਹਲਕਾ ਹੈ, ਕੋਈ ਗੱਲ ਨਹੀਂ, ਕੋਈ ਵੋਟਰ ਕਿਸੇ ਦੇ ਸੱਕੇ ਨਹੀਂ ਹੁੰਦੇ। ਇਸ ਕਰਕੇ ਤੁਸੀਂ ਆਓ ਤੇ ਆਹ ਮਸ਼ੀਨ ਚਾਲੂ ਕਰਾਓ ਤੇ ਇਹਨਾਂ ਲੋਕਾਂ ਦਾ ਲਾਹਾ ਖੱਟ ਲਓ। ਇਹ ਕਹਿੰਦੇ ਅਸੀਂ ਇੱਥੋਂ ਜਾਣਾ ਹੈ, ਸਾਡੇ ਕੋਲ ਨਾ ਤਾਂ ਪੈਸੇ ਹੈ ਨਾ ਫੰਡ ਹੈ। ਹਾਂਜੀ, ਆਹ ਸਫਾਈ ਕੀਤੀ ਵੀ ਹੈ, ਮਗਰ ਵਿਖਾ ਦਿਓ, ਆਹ ਅੱਗੇ ਡਾਬ ਲੱਗੀ ਵੀ, ਇਹ ਵੀ ਵਿਖਾ ਦਿਓ, ਸਾਰਾ ਕੁਝ ਸਾਹਮਣੇ ਹੈ। ਜਾਂ ਤਾਂ ਕੋਈ ਇਹੀ ਕਿਸੇ ਨਾਲ ਧੱਕਾ ਕਰਦੇ ਹੀ ਦੱਸੋ। ਜੇ ਸਾਨੂੰ ਹੁਣੇ ਪਰ ਐਸਡੀਐਮ ਫੋਨ ਤੇ ਹੀ ਕਹਿ ਦੇਵੇ ਵੀ ਹੁਣੇ ਸਫਾਈ ਕਰਾਉਣਾ, ਮਸ਼ੀਨ ਚਾਲੂ ਕਰਾਉਣ ਲੈ, ਅਸੀਂ ਚੱਕ ਕੇ ਪਰੇ ਹੋ ਜੰਨੇ ਆ। ਅਸੀਂ ਕੀ ਇੱਥੇ ਕਰਨਾ ਹੈ? ਇੱਥੇ ਕੋਈ ਸਾਰਾ ਏਰੀਆ ਡੁੱਬੂਗਾ। ਲੋਕ ਇਹ ਨਾ ਸੋਚਣ ਵੀ ਇਹ ਬਹਿ ਗਏ ਆ ਕੇ ਰੋਟੀਆਂ ਸੇਕਣ, ਇਹ ਸਾਰੇ ਡੁੱਬਣਗੇ ਜਿਹੜੇ ਘਰਾਂ 'ਚ ਬੈਠੇ ਆ। ਅੱਜ ਇਹ ਕਿੱਲੇ ਨੂੰ ਜਾਊਗਾ, ਉਹ ਕਿੱਲੇ ਨੂੰ ਜਾਊਗਾ ਪਾਣੀ।
ਪਿੱਛੇ ਜਿਹੜਾ
ਇਹਨਾਂ ਤੇ ਟਪਾ ਦੇ।
ਐਂਬੂਲੈਂਸ ਲਾਓ ਯਾਰ।
ਸਫਾਈ ਕਰਨੀ ਗਲਤ ਪਾਸੇ ਲੱਗ ਗਿਆ, ਪਿੱਛੋਂ ਲਾਲ ਬੱਤੀ ਪਾਣੀ ਸਾਫ਼ ਕਰਨਾ ਹੈ।
ਖਾਲੀ ਹੈ ਤਾਂ ਫਿਰ ਨਾ ਰੋਕ। ਖਾਲੀ।